ਉਹ ਖੜੀ ਮੱਚ ਗਈ ਏਕੜ ਚਾਰ ਕਣਕ ਤੇ 35 11 ਵਿੱਚੇ ਰਹਿ ਗਿਆ। ਫਿਰ ਖਾ ਗਿਆ ਵੇ ਅੱਜ ਤੁਹਾਡੀ ਫਸਲ ਨੂੰ ਆੜਤੀਆ ਘਰੇ ਕਹਿ ਗਿਆ। ਨੀ ਜਿਹੜੀ ਅੱਗ ਕੋਲੋਂ ਡਰਦੀ ਐ ਦੁਨੀਆ, ਅੱਗ ਕੋਲੋਂ ਡਰਦੀ ਐ ਦੁਨੀਆ, ਨੀ ਉਹਦੇ ਵਿੱਚ ਮੱਚ ਲੈਨੇ ਆ। ਉਹ ਜਦੋਂ ਆਉਂਦੀ ਨੀ ਕਬੀਲਦਾਰੀ ਸਾਬ ਚ, ਨੀ ਲਾਣਾ ਨਾਲ ਡੱਕ ਲੈਨੇ ਆ। ਉਹ ਜਦੋਂ ਫੇਰ ਵੀ ਦਿਲਾਂ ਤੋਂ ਗੱਲ ਲਵੇ ਨਾ, ਨੀ ਰੱਸਾ ਮੋਨੋ ਚੱਕ ਲੈਨੇ ਆ।
ਦਾਣੇ ਜੀ ਇਹਦੇ ਚੋਂ ਭਈਏ ਲੈ ਗਏ ਜੀ।
ਅੱਛਾ।
ਜਿਹੜੇ ਗਰੀਬ ਲੋਕ ਸੀ ਝੁੱਗੀਆਂ ਵਾਲੇ ਜੀ।
ਹੁਣ ਤੁਹਾਨੂੰ ਡਰ ਕਿਆ ਪੈਣ ਲੱਗ ਗਿਆ?
ਸਾਨੂੰ ਇਹ ਡਰ ਆ ਵੀ ਜਿੰਨਾ ਐਤਕੀ ਅਨਾਜ ਇਕੱਠਾ ਕੀਤਾ ਉਹਨਾਂ ਨੇ, ਉਹ ਤਾਂ ਇਕੱਠਾ ਹੁੰਦਾ ਨਹੀਂ ਗਿਆ, ਪਰ ਅੱਗੇ ਤੋਂ ਸਾਨੂੰ ਲੱਗਦਾ ਵੀ ਕਿਤੇ ਅੱਗ ਆ ਕੇ ਉਹੀ ਨਾ ਲਾਉਣ ਲੱਗ ਪੈਣ ਵੀ ਸਾਡੀਆਂ ਫਸਲਾਂ ਬਰਬਾਦ ਹੋਣ।
ਗੱਲ ਗੌਰ ਜ਼ਰੂਰ ਕਰਿਓ।
ਸਾਨੂੰ ਇਹ ਗੱਲ ਦੀ ਚਿੰਤਾ, ਬਹੁਤ ਨੁਕਸਾਨ ਹੋਇਆ। ਖੇਤਾਂ ਨੂੰ ਵੇਖ ਕੇ ਰੋਣ ਆਉਂਦਾ। ਰੁੱਖ ਜਿਹੜੇ ਸਾਡੇ ਸਾਰੇ ਸੀਗੇ ਜੀ, 50 ਫੁੱਟ ਉੱਚੇ ਰੁੱਖ ਸੀ, ਉਹਨਾਂ ਨੂੰ ਵੀ ਅੱਗ ਲੱਗ ਕੇ ਸੜ।
ਮੇਰੇ ਖਿਆਲ ਨਾਲ ਉਹ 22-25 ਫੁੱਟ ਸਫੇਦਾ ਹੋਏਗਾ ਪੂਰਾ, 50 ਫੁੱਟ ਉੱਚਾ, ਉਹ ਪੂਰਾ ਸੜਿਆ ਪਿਆ ਪਿੱਛੇ।
50 ਫੁੱਟ ਉੱਚਾ ਹੋਊ ਜੀ, 50। ਹਾਂਜੀ ਹਾਂਜੀ।
3 ਦਿਨ ਧੁਖਦੇ ਰਹੇ, 3 ਦਿਨ ਇਹਨਾਂ ਦਾ ਹਰੇ ਸਫੈਦੇ ਦਰਖਤ।
ਮਤਲਬ ਅੱਜ ਆ ਕੇ ਇੱਥੇ ਗੱਲ ਕਰਨੀ ਬੜੀ ਸੌਖੀ ਹੈ, ਲੇਕਿਨ ਇਹ ਆਪਾਂ ਇਮੇਜਿਨ ਕਰਕੇ ਦੇਖੀਏ, ਉਹ ਬੜਾ ਭਿਆਨਕ ਮੰਜ਼ਰ ਰਿਹਾ ਹੋਏਗਾ ਨਾ।
ਕਿਸੇ ਵੀ ਬਿਲਕੁਲ ਜੀ, ਕਿਸੇ ਵੀ ਸਰਕਾਰੀ ਅਧਿਕਾਰੀ ਨੇ ਆ ਕੇ ਕਿਸਾਨਾਂ ਦੀ ਇੱਥੇ ਹਾਲ ਨਹੀਂ ਪੁੱਛੀ ਜੀ। ਜਦੋਂ ਅੱਗ ਲੱਗ ਹਟੀ, ਦੂਏ ਤੀਏ ਦਿਨ ਆ ਕੇ ਲਿਖ ਕੇ ਲੈ ਗਏ ਜੀ।
ਹਾਂ,
ਅਸੀਂ ਕਿਹਾ ਵੀ ਸਾਡੀ ਤੂੜੀ 1500 ਕਿੱਲਾ ਮੱਚ ਗਈ ਹੋਊਗੀ, ਤੇ ਉਹ 200 ਕਿੱਲਾ ਲਿਖ ਕੇ ਤੁਰ ਗਏ ਜੀ।
ਅੱਛਾ।
ਪਰ ਫਿਰ ਵੀ ਸਹੀ ਪਤਾ ਲੱਗਾ ਅੰਕੜਿਆਂ ਤੋਂ ਵੀ ਤੂੜੀ 800-900 ਕਿੱਲਾ ਸਾਡੀ ਤੂੜੀ ਮੱਚ ਗਈ ਹੈ ਜੀ ਇਹਦੇ 'ਚ।
ਹਾਲਾਂਕਿ ਸਾਡਾ ਕਿਸੇ ਪੋਲੀਟੀਕਲ ਅਦਾਰੇ ਨਾਲ ਲੈਣਾ ਦੇਣਾ ਨਹੀਂ ਹੈ, ਫਿਰ ਵੀ ਬਾਪੂ ਜੀ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ। ਜੋ ਹੁਣ ਸਰਕਾਰ ਹੈਗੀ ਹੈ, ਜੋ ਪੋਲੀਟੀਸ਼ੀਅਨ ਪਾਵਰ ਦੇ ਵਿੱਚ ਹੈਗੇ ਆ, ਉਹਨਾਂ ਨੇ ਆ ਕੇ ਕਿਸੇ ਤਰੀਕੇ ਦੀ ਮਦਦ ਕੀਤੀ ਹੈ?
ਮੈਂ ਕਹਿੰਦਾ ਜੀ ਵੀ ਕਿਸੇ ਕਹਿ ਗਏ ਵੀ ਸਰਪੰਚਾਂ ਨੂੰ ਕਹਿ ਦਾ ਤੁਹਾਡੀ ਮਦਦ ਹੋਊਗੀ, ਪਰ ਨਹੀਂ ਕੋਈ ਆਇਆ ਨਹੀਂ, ਬੋੜਿਆ ਨਹੀਂ ਜੀ ਹਲੇ ਤੇ।
ਅੱਛਾ,
ਜੇ ਆਏ ਤਾਂ ਸਮਾਜ ਸੇਵਕ ਜਥੇਬੰਦੀਆਂ ਜਾਂ ਇਲਾਕੇ ਦੇ ਲੋਕ ਜਿਹੜੇ ਦੁੱਖ ਜਾਣਦੇ ਸੀ, ਉਹ ਆਏ ਆ ਜੀ ਸਾਡੀ ਮਦਦ ਕਰਨ ਵਾਸਤੇ।
ਹਾਂ ਜੀ।
ਸਰਕਾਰ ਕੋਈ ਕਾਂਗਰਸੀ, ਕੋਈ ਅਕਾਲੀ, ਕੋਈ ਝਾੜੂ ਵਾਲਾ ਜੀ, ਕਿਸੇ ਨੇ ਬਾਤ ਨਹੀਂ ਪੁੱਛੀ ਜੀ, ਗੇੜਾ ਮਾਰ ਕੇ ਜੀ ਪਿੰਡ ਸਾਡੇ।
ਵਾਹਿਗੁਰੂ, ਗੱਲਾਂ ਹੁਣ ਮੌਕੇ ਤੇ ਕਰਨੀਆਂ ਸੌਖੀਆਂ, ਕਿਉਂਕਿ ਉਹ ਭਿਆਨਕ ਮੰਜ਼ਰ ਨਿਕਲ ਜਾ ਚੁੱਕਿਆ ਨਾ। ਜੇ ਆਪਾਂ ਗੌਰ ਕਰੀਏ ਨਾ, ਆਪਾਂ ਉਸ ਇਲਾਕੇ 'ਚ ਖੜੇ ਹਾਂ ਜਿੱਥੇ ਤੁਸੀਂ ਬਹੁਤ ਸਾਰੇ ਵਾਇਰਲ ਵੀਡੀਓਜ਼ ਦੇਖੇ ਆ ਜੀਰੇ ਦੇ, ਹਨਾ, ਜਿਹੜਾ ਫਿਰੋਜ਼ਪੁਰ 'ਚ।
ਮੁੰਡੇ ਇੱਥੇ ਮਰੇ ਸੀ ਉਹ ਅੱਗ, ਮੁੰਡੇ ਜਿਹੜੇ ਮਰੇ ਸੀ ਇੱਥੇ ਮਰੇ ਆ ਕੇ ਉਹ
ਹਾਂਜੀ, ਅੱਛਾ, ਪਿੱਛੇ ਹੀ ਮਰੇ ਸੀਗੇ ਜਿਹੜੇ?
ਹਾਂਜੀ, ਉੱਥੇ ਮਰੇ ਮੁੰਡੇ।
ਸਾਹਮਣੇ ਰੋਡ ਜਾ ਜੀ, ਬਹੁਤ ਭਿਆਨਕ ਅੱਗ ਸੀ।
ਹਾਲਾਂਕਿ ਉਹਨਾਂ ਦੀ ਹਾਂ,
ਤੇ ਲੋਕਾਂ ਨੇ ਮੁੰਡੇ ਆਪਣੇ ਨੇ ਕਿਹਾ ਵੀ ਨਾ ਜਾਓ, ਨਾ ਜਾਓ, ਕਹਿੰਦੇ ਕੋਈ ਨਹੀਂ, ਧੂੰਆਂ ਤੇ ਅੱਗ ਰਲਮਾ ਸੀ, ਵਿੱਚ ਵੜ ਕੇ ਆਕਸੀਜਨ ਹੀ ਖਤਮ ਹੋ ਗਈ ਉਹਨਾਂ ਤੋਂ, ਡਿੱਗ ਪਿਆ ਮੋਟਰਸਾਈਕਲ। ਇੱਕ ਤਾਂ ਮਸਾਂ ਭੱਜ ਕੇ ਪਿਛਾਂਹ ਤੱਕ 80 ਫਿਰ ਸੜਿਆ ਉਹ ਤੇ ਪਿੱਛੇ ਆ ਗਿਆ, ਇੱਕ ਤੋਂ ਨਿਕਲਿਆ ਨਹੀਂ ਗਿਆ, ਉਹ ਵੀ 5 ਮਹੀਨੇ ਉਹ ਵੀ ਮਰ ਗਿਆ।
ਓਹੋ, 5ਵੇਂ ਦਿਨ ਉਹ ਵੀ ਮਰ ਗਿਆ।
ਹਾਂ, ਇੱਕ 16 ਸਾਲਾਂ, ਇੱਕ 18 ਸਾਲਾਂ ਦਾ ਬੱਚੇ ਤੋਂ, ਨੌਜਵਾਨ ਬੱਚੇ ਇੱਥੇ ਮਰੇ ਸੀ ਉਹ।
ਬਹੁਤ ਜੀ, ਜਿਹੜੇ ਕਿਸਾਨਾਂ ਦੀ ਕਣਕ ਸੜੀ ਆ, ਜ਼ਮੀਨ ਤਾਂ ਆਪਦੀ ਬਹੁਤ ਥੋੜੀ ਉਹਨਾਂ ਦੀ, ਠੇਕੇ ਤੇ ਲੈ ਕੇ ਗੁਜ਼ਾਰਾ ਕਰਦੇ ਜੀ।
ਹੂੰ।
ਠੇਕਾ ਵੀ ਭਰ ਚੁੱਕੇ ਉਹ, ਤੇ ਫਸਲ ਫੇਰ ਖਰਾਬ ਹੋ ਗਈ ਜੀ ਉਹਨਾਂ ਦੀ।
ਇਹ ਤੁਹਾਡਾ ਅਸੀਂ ਆਇਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹਨੇ ਨਾਲ ਕਿ ਸਾਡੀ ਬਾਂਹ ਫੜੀ ਜੀ, ਜਿਹੜੀ ਤੁਸੀਂ ਸਾਡੀ ਮਦਦ ਕੀਤੀ ਜੀ, ਅਸੀਂ ਹਮੇਸ਼ਾ ਤੁਹਾਡੇ ਨਾਲ ਰਵਾਂਗੇ, ਤੁਹਾਡੇ ਲਈ ਰਵਾਂਗੇ।
ਨਹੀਂ, ਬਹੁਤ ਸ਼ੁਕਰ ਵਾਹਿਗੁਰੂ। ਸਾਡੇ ਸਿਰਫ ਚਿਹਰੇ ਹੈ, ਗੁਰੂ ਸਾਹਿਬ ਦੀ ਸੰਗਤ ਹੈ, ਅਕਾਲ ਪੁਰਖ ਦੀ ਸੰਗਤ ਹੈ, ਜਿਸਦੇ ਸੇਵਾ ਸਹਿਯੋਗ ਇਹ ਸਾਰਾ ਚੱਲਦਾ ਹੈ। ਮੋਗੇ ਜ਼ਿਲ੍ਹੇ ਤੋਂ ਲੈ ਕੇ ਗੁਰੂ ਹਰਸਹਾਏ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ। ਹੁਣ ਜੀਰੇ ਦੇ ਕੋਲ ਖੜੇ ਆ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਤੇ ਜੈਤ ਸਿੰਘ ਟਰਸਟ ਵੱਲੋਂ ਸੰਗਤ ਦੇ ਵਿੱਚ ਸਹਿਯੋਗ ਦੇ ਵਿੱਚ ਇਹ ਦੇ ਰਹੇ ਆ।
ਛੋਟੀ ਬਾਤ।
ਆਕਾਸ਼ਦੀਪ ਸਿੰਘ ਵੀਰ ਜੀ।
ਆਕਾਸ਼ਦੀਪ ਲੈ ਵੀ।
ਹਾਂਜੀ, ਕੋਈ ਅਹਿਸਾਨ ਦੀ ਵੀਰ ਜੀ, ਇਹ ਸਾਡਾ ਫਰਜ਼ ਹੈ ਮੋਢਾ ਲਾਣਾ ਨਾ। ਦਰਸ਼ਨ ਵੀਰ ਜੀ, ਦਰਸ਼ਨ ਸਿੰਘ ਜੀ।
ਆ ਵੀ ਦਰਸ਼ਨ ਆ ਵੀ ਗਿਆ।
ਵਾਹਿਗੁਰੂ ਸ਼ੁਕਰ। ਜੈਦੀਪ ਵੀਰ ਜੀ, ਬਹੁਤ ਸ਼ੁਕਰ ਜੀ।
ਆ ਵੀ।
ਤੁਹਾਡੀ ਕਿੰਨੀ ਕਿੱਲੇ ਪਹਿਲੀ ਹੱਥ ਠੇਕੇ ਤੇ ਕਿੰਨੀ ਸੀਗੀ?
ਸਾਰੇ ਠੇਕੇ ਤੇ ਸੀ ਆ, ਠੇਕੇ ਤੇ।
ਸਾਰੇ ਠੇਕੇ ਤੇ ਸੀਗੀ। ਤੁਹਾਡੀ ਵੀ ਸਾਰੇ ਠੇਕੇ ਵਾਲੇ ਹੀ ਹੈ?
ਸਾਰੇ ਠੇਕੇ ਵਾਲੇ ਹੀ ਆ ਜੀ, ਠੇਕੇ ਵਾਲੇ ਸਾਰੇ, ਸਾਰੇ ਠੇਕੇ ਵਾਲੇ ਜੀ।
ਤੁਸੀਂ ਵੀ?
ਅਲੱਗ ਅਲੱਗ ਦੋ ਦੋ ਕਿੱਲੇ ਆਪਦੇ ਸਾਰੇ।
ਹਾਂ,
ਅੱਛਾ, ਬਹੁਤ ਸ਼ੁਕਰ ਵੀਰ ਜੀ, ਬਹੁਤ ਸ਼ੁਕਰ।
ਧੰਨਵਾਦ ਜੀ। ਧੰਨਵਾਦ ਤੁਹਾਡਾ।
ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜੀ।
ਧੰਨਵਾਦ ਜੀ ਨਗਰ ਵੱਲੋਂ, ਸਾਰੇ ਵੱਲੋਂ ਤੁਹਾਡਾ।
ਵਾਹ, ਬਹੁਤ ਸ਼ੁਕਰ ਵਾਹਿਗੁਰੂ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆ ਕੇ ਸਾਡੀ ਸਾਰ ਲਈ ਜੀ।
ਫਤਿਹ ਦੇ ਸਾਥ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।